ਅੱਜ ਮੇਰੇ ਪੁੱਤਰ ਨੇ ਕੀਤਾ ਆ ਕੇਸੀ ਇਸ਼ਨਾਨ ਤੇ ਹੁਣ ਇਹਦਾ ਮੈਂ ਲੱਗੀ ਹਾਂ ਸਿਰ ਵਾਹੁਣ। ਮੈਂ ਕਿਹਾ ਚੱਲ ਮੈਂ ਇਹਦੀ ਵੀਡੀਓ ਬਣਾਉਂਦੀ ਆ ਕਿ ਕਈ ਜਣੇ ਆਂਦੇ ਅਸੀਂ ਤੁਹਾਡਾ ਵੀਰਾ ਮੰਨਤ ਜੰਨਤ ਆਂਦੇ ਵੀਰਾ ਵੇਖਣਾ, ਤੇ ਆ ਵੇਖ ਲਓ ਜੀ ਮੰਨਤ ਜੰਨਤ ਦਾ ਵੀਰਾ। ਕਿਵੇਂ ਦਾ ਲੱਗਾ ਤੁਹਾਨੂੰ ਸਾਡਾ ਮੁੰਡਾ, ਦੱਸਿਓ ਫਿਰ ਕਮੈਂਟਾਂ 'ਚ। ਮੇਰਾ ਆਪਣੇ ਵਾਲ ਦਿਖਾਈ, ਮੇਹਰ ਦੇ ਵਾਲ ਦੇਖੋ, ਬੈਕ ਪਰਾਂ ਨੂੰ ਕਰ, ਪਰਾਂ ਮੂੰਹ ਕਰ, ਇੱਦਾਂ ਨਹੀਂ। ਮੇਹਰ ਦੇ ਵਾਲ ਦੇਖਿਓ ਤੁਸੀਂ ਕਿੱਡੇ ਲੰਮੇ ਆ, ਏਡੇ ਸਾਡੇ ਹੋਣੇ ਚਾਹੀਦੇ ਨੇ, ਸਾਡੇ ਹੈ ਨਹੀਂ। ਤੇ ਮੇਹਰ ਦੇ ਦੇਖੋ ਤੁਸੀਂ, ਅੱਗੇ ਹੋਣਾ, ਇੱਦਾਂ ਨਹੀਂ ਦਿਸਦੇ, ਦੂਰ ਹੋ ਜਾ, ਉੱਧਰ ਅੱਗੇ ਹੋ ਜਾ। ਆਹ ਦੇਖੋ ਕਿੰਨੇ ਸੋਹਣੇ ਕਰਲੀ ਵਾਲ ਨੇ। ਆਹ ਦੇਖੋ ਕਿੰਨੇ ਪਿਆਰੇ ਮੇਰੇ ਬਾਬੂ ਦੇ, ਹੁਣ ਤੇ ਝੜ ਗਏ ਨੇ ਕਿ ਵਿੱਚ ਇੱਕ ਦੋ ਵਾਰੀ ਸਰਫ ਨਾਲ ਵੀ ਧੋਤਾ ਕਿ ਬਹੁਤ ਜ਼ਿਆਦਾ ਹੈਵੀ ਸੀ, ਘਟ ਜਾਣ। ਤੇ ਦੇਖੋ ਕਿੰਨੇ ਪਿਆਰੇ ਨੇ ਮੇਰੇ ਬਾਬੂ ਦੇ ਵਾਲ। ਹੁਣ ਮੈਂ ਲਾਉਣ ਲੱਗੀ ਹਾਂ ਮੇਹਰ ਦੇ ਆਮਲੇ ਦਾ ਤੇਲ। ਮੇਹਰ ਕਰ ਲਓ ਇੱਧਰ ਨੂੰ ਆਪਣਾ ਮੁਖੜਾ, ਸੋਹਣਾ ਜਿਹਾ ਮੁਖੜਾ ਇੱਧਰ ਕਰ ਲਓ। ਮੇਹਰ ਪ੍ਰਤਾਪ ਜੀ, ਮੇਹਰ ਪ੍ਰਤਾਪ ਇੱਧਰ ਮੂੰਹ ਕਰੋ। ਤੇ ਮੇਰਾ ਸੋਹਣਾ ਬਾਬੂ, ਹੱਥ ਪਿੱਛੇ ਕਰ ਲਓ ਬੇਟਾ, ਗਲਤ ਗੱਲ ਆ। ਇਹ ਨਾ ਵੀਡੀਓ 'ਚ ਬਹੁਤ ਘੱਟ ਆਉਂਦਾ, ਤਾਂ ਇਹਦੀ ਮੈਂ ਵੀਡੀਓ ਬਣਾਉਣ ਲੱਗੀ ਆ। ਇਸ ਤਰ੍ਹਾਂ ਹੁਣ ਮੈਂ ਲਾਉਣ ਲੱਗੀ ਹਾਂ ਇਹਦੇ ਤੇਲ। ਜੀ ਸਤਿ ਸ਼੍ਰੀ ਅਕਾਲ, ਕਿਵੇਂ ਹੋ ਤੁਸੀਂ ਸਾਰੇ? I hope ਬਿਲਕੁਲ ਠੀਕ ਹੋਵੋਗੇ। ਇਹ ਵਲੋਗ ਨਹੀਂ, ਬਸ ਇਹ ਮੈਂ ਆਪਣੇ ਮੁੰਡੇ ਦਾ ਮੂੰਹ ਵਿਖਾਉਂਦੀ ਪਈ ਹਾਂ ਕਿਉਂਕਿ ਵੀਡੀਓ 'ਚ ਬਹੁਤ ਘੱਟ ਆਉਂਦਾ।
ਮੇਹਰ ਫੇਸ ਵੀਡੀਓ।
ਤੇ ਮੰਨਤ ਦੇ ਨਾ ਕਾਫੀ ਫਰੈਂਡਸ ਪੁੱਛਦੇ ਆ ਕਿ ਤੇਰਾ ਵੀਰਾ ਕਿੱਦਾਂ ਦਾ, ਕਿੱਡਾ ਕੁ ਲੰਮਾ, ਕੁਛ ਆ। ਤੇ ਇਹ ਹੁਣ ਨਹਾ ਕੇ ਆਇਆ ਸੀਗਾ, ਇੰਜ ਮੈਂ ਦੇਖਾਂਗੀ ਤੇ ਇਹਨੇ ਨਹੀਂ ਦਿਸਣਾ, ਕਿੱਦਾਂ ਕਰੀਏ, ਮੈਂ ਹੀ ਦਿਸਾਂਗੀ ਇੰਨੇ ਨੇ।
ਵੇ ਵਹਾਲੇ
ਤੇ ਇਹਦੇ ਫਿਰ ਮੈਂ ਲਾਉਣ ਲੱਗੀ ਹਾਂ ਕੇਸਾਂ ਨੂੰ ਤੇਲ।
ਡੈਡੀ
ਤੇ ਮੈਂ ਕਿਹਾ ਚਲੋ ਮੈਂ ਵੀਡੀਓ ਬਣਾ ਲੈਂਦੀ ਹਾਂ, ਔਰ ਮੈਂ ਵੀ ਤੇਲ ਲਾਇਆ, ਫਿਰ ਕੱਲ੍ਹ ਨੂੰ ਸਿਰ ਧੋਊਂਗੀ।
ਕੰਨ ਸਾਫ਼ ਕਰੋ ਪਹਿਲਾਂ।
ਕੰਨ ਨਹੀਂ ਆਉਂਦਾ, ਪਹਿਲਾਂ ਕੰਨ ਸਾਫ਼ ਕਰੋ, ਪਹਿਲਾਂ ਇਹਦੇ ਮੈਂ ਤੇਲ ਲਾ ਲਾਂ। ਇਹਦਾ ਜੂੜਾ ਕਰਕੇ, ਇਹਦਾ ਜੂੜਾ ਮੈਂ ਕਿੱਦਾਂ ਕਰਦੀ ਹਾਂ ਮੈਂ ਤੁਹਾਨੂੰ ਦੱਸਾਂਗੀ, ਕਿਉਂਕਿ ਇਹ ਪੱਗ ਬੰਨ੍ਹਦਾ ਆ ਨਾ।
ਭਲਾ ਕੰਨ ਕੰਨ ਫਸਟ।
ਤੇ ਫਿਰ ਅੱਜ ਤੇ ਵੈਸੇ ਮੈਂ ਸਿੰਗਲ ਹੀ ਕਰੂੰਗੀ, ਨਹੀਂ ਤੇ ਮੇਰੀਆਂ ਦੋ ਕਰਦੀ ਹੁੰਦੀ ਹਾਂ ਮੇਡੀਆਂ।
ਮੇਰੇ ਕੰਨਾਂ 'ਚ ਮੈਲ ਕੱਢਣੀ
ਮੇਰੇ ਜੋ ਪਹਿਲਾਂ
ਸਾਰੇ ਦੇਖੇ ਜਿਵੇਂ ਮੈਂ ਕੰਨਾਂ 'ਚ ਮੈਲ ਕੱਢਣ ਵਾਲੀ ਆ ਨਾ, ਇਹਦੇ ਵੀ ਕੱਢਣੀ ਤੇ ਉਹ ਆਖਣ ਨੇ ਮੇਰੇ ਵੀ ਕੱਢਣੀ ਹੈ। ਕੀ ਮਿਲੇਗਾ ਮੈਨੂੰ, ਕਿੰਨੇ ਪੈਸੇ ਮਿਲਣਗੇ?
ਤੁਹਾਨੂੰ ਪੱਚੀ ਪੈਸੇ।
ਰੋਜ਼।
ਅੱਛਾ,
ਰੁਪਏ ਨਹੀਂ, ਪੱਚੀ ਪੈਸੇ।
ਆ ਚੁੱਕੀ ਹੈ ਜੰਨਤ।
ਕੀ ਕਰਨਾ?
ਵਾਲ ਇਹਦੇ ਹਜੇ ਗਿੱਲੇ ਹੀ ਨੇ, ਮੈਂ ਤੇਲ ਲਾ ਕੇ ਇੱਕ ਦੀ ਅੜਕਾ ਕੱਢਦਾ, ਕਿਉਂਕਿ ਜੇ ਹੁਣ ਨਾ ਵਾਇਆ ਨਾ ਤੇ ਹਾਂ
ਫਿਰ ਇਹਨੇ ਹੱਥ ਨਹੀਂ ਆਉਣਾ ਛੇਤੀ।
ਜਿਹੜੀ ਫਿਲਮ ਆਈ।
ਛੇਤੀ। ਹੋਰ ਹਾਂਜੀ, ਇੱਕ ਨਿਊ ਮੂਵੀ ਆਈ ਹੈ ਬੀਬੀ ਰਜਨੀ, ਤੇ ਕਿੰਨੇ ਕਿੰਨੇ ਮੂਵੀ ਦੇਖੀ? ਮੈਂ ਉਹਦਾ ਮਤਲਬ ਯੂਟਿਊਬ ਤੇ ਦੇਖੇ ਨੇ ਸ਼ੋਰਟਸ, ਜਿੰਨੇ ਜਿੰਨੇ ਵੀ ਦੇਖੇ ਆ ਮਤਲਬ ਕਿ ਸਾਰੇ ਇੰਨੇ ਭਾਵੁਕ ਹੋਏ ਨੇ ਉਹ ਵੀਡੀਓ ਦੇਖ ਕੇ।
ਵੀਡੀਓ ਵੀਡੀਓ
ਤੇ ਅਸੀਂ ਵੀ ਵੇਖਣ ਜਾਣਾ, ਸੌਰੀ ਆਓ ਵੀਡੀਓ ਯੂਟਿਊਬ ਤੇ ਮਤਲਬ ਮੈਂ ਜਿਹੜੀਆਂ ਵੇਖੀਆਂ ਹੈ, ਜਿਨ੍ਹਾਂ ਨੇ ਉਹ ਮੂਵੀ ਵੇਖੀ ਹੈ, ਤੇ ਸਾਰਿਆਂ ਨੂੰ ਜ਼ਰੂਰ ਦੇਖਣੀ ਚਾਹੀਦੀ ਹੈ, ਪਤਾ ਚੱਲਣਾ ਚਾਹੀਦਾ ਬੱਚਿਆਂ ਨੂੰ ਵੀ ਆਪਣੇ ਇਤਿਹਾਸ ਦਾ।
ਫਿਲਮ।
ਆਪਣੇ ਇੱਥੇ ਲੱਗੀ ਰੋਪੜ ਕਿ ਨਹੀਂ?
ਪਤਾ ਨਹੀਂ।
ਪਤਾ ਕਰਿਓ, ਹਾਂ ਵਿਖਾ ਕੇ ਲਿਆਵਾਂਗੇ ਨਿਆਣਿਆਂ ਨੂੰ।
ਹੈ ਡੈਡੀ ਜੀ।
ਬਹੁਤ ਵਧੀਆ ਆ।
ਜਿਹੜੀ ਫਿਲਮ ਆਈ ਹੈ ਰਜਨੀ, ਦਰਬਾਰ ਸਾਹਿਬ ਜਿਹੜਾ ਉਹ ਨਹੀਂ ਆ,
ਇਹੀ ਬੀਜੀ ਤੋਂ ਸੁਣ, ਮੈਂ ਆਪਣੀ ਦਾਦੀ ਤੋਂ ਸੁਣਿਆ ਸੀ ਉਸ ਚੀਜ਼ ਬਾਰੇ। ਉਹ ਇੱਕ ਸ਼ਬਦ ਵੀ ਸੀ ਜਿ- ਉਹ ਜਿੱਥੋਂ ਮਤਲਬ ਉਹ ਠੀਕ ਹੋਏ ਹਨ, ਉਹਨਾਂ ਦਾ ਕੋਹੜ ਹਟਿਆ ਸੀਗਾ।
ਉਹ ਉਸ ਤੇ ਆ ਫਿਲਮ ਸਾਰੀ ਉਹ।
ਹਾਂ, ਸਾਨੂੰ ਬੀਜੀ ਸੁਣਾਉਂਦੇ ਹੁੰਦੇ ਸੀਗੇ। ਤੇ ਜਿਹੜੀ ਮੇਹਰ ਦਾ ਸਿਰ ਹੋ ਗਿਆ ਹੈ ਤੇ ਹੁਣ ਰੋਂਦਾ ਪਿਆ ਹੈ ਕਿਉਂਕਿ ਮੈਂ ਇਹਦੇ ਲਾਇਆ ਇੱਕ ਥੱਪੜ ਛੋਟਾ ਜਿਹਾ। ਕਹਿੰਦਾ ਮੇਰੀ ਵੀਡੀਓ ਨਹੀਂ ਪਾਉਣੀ ਹੈਗੀ ਤੁਸੀਂ, ਮੈਂ ਤੁਹਾਨੂੰ ਸਟ੍ਰਾਈਕ ਦੇ ਦਾਂਗਾ, ਆਹ ਕਰ ਦਾਂਗਾ। ਦੇ ਕੇ ਵੇਖੀ ਸਟ੍ਰਾਈਕ।
ਦੇ ਨੂੰ ਦੇ ਵੀ ਦੂੰਗਾ ਤੈਨੂੰ ਪਤਾ ਨਾ।
ਪੱਕੀ ਗੱਲ ਆ? ਨਹੀਂ ਬੋਲ ਲੋ। ਚਲੋ ਆਹ ਦੇਖ ਲਓ ਜੀ ਮੇਰਾ ਮਿਹਰ ਪ੍ਰਤਾਪ ਸਿੰਘ।
ਮੈਂ ਮਿਹਰ ਨਹੀਂ ਹੂੰ। ਮੈਂ ਕਰ
ਪੂਰੇ ਕਰ ਇੱਧਰ ਕਰ ਲਿਓ ਸੋਹਣਾ, ਇੱਧਰ ਕਰੀ ਆ ਜਾ। ਫਿਰ ਮੈਂ ਕਰਨੇ ਨਹੀਂ ਸਾਢੇ ਦਸ, ਠੀਕ ਆ।
ਕੀ ਚਪੇੜ ਮਾਰੀ।
ਨਹੀਂ ਨਹੀਂ, ਹੁਣ ਮੈਂ ਕਰਨੇ ਹੀ ਨਹੀਂ। ਹਾਂਜੀ, ਮੇਹਰ ਦਾ ਸਿਰ ਕਰਨ ਤੋਂ ਬਾਅਦ 'ਚ ਮੈਂ ਹੁਣ ਮਿਲਦੀ ਪਈ ਹਾਂ ਰੋਟੀ ਖਾ ਕੇ। ਹੁਣ ਚੱਲੇ ਹਾਂ ਵੋਕ ਤੇ, ਮੈਂ ਤੇ ਸਰਦਾਰ ਜੀ ਦੋਨੋਂ। ਵਿੱਚ ਦੋ ਤਿੰਨ ਦਿਨ ਮੇਰੀ ਹੋਈ ਨਹੀਂ। ਮੇਰੇ ਚੰਗੀ ਤਾਂ ਬਾਲਟੀ ਘਰੇ ਸੀ, ਥੱਲੇ ਪਾਣੀ ਵਗੀ ਜਾਂਦਾ ਨੀਚੇ, ਕਿਉਂਕਿ ਮੇਰੀ ਸਿਹਤ ਖਰਾਬ ਹੋ ਗਈ ਸੀ ਦੋ ਦਿਨ ਤੇ ਮੈਂ ਨਹੀਂ ਜਾ ਸਕੀ। ਮੇਰਾ ਚੈਲੰਜ ਵਿੱਚ ਹੀ ਰਹਿ ਗਿਆ, ਬਟ ਚਲੋ ਕੋਈ ਨਾ, ਹੁਣ ਚੈਲੰਜ ਮੈਂ ਜਿੱਦਣ ਹੋਈ ਕਰੇਗੀ ਮੈਂ ਵੀਡੀਓ ਅਪਲੋਡ ਕਰਿਆ ਕਰੂੰਗੀ। ਮੇਹਰ ਸਾਈਕਲ ਚਲਾਉਂਦਾ ਪਿਆ ਆ ਤੇ ਨਾਲੇ ਖੇਲਦਾ ਪਿਆ, ਉਹ ਗਾਣੇ ਸੁਣਦਾ ਪਿਆ ਆ। ਤੇ ਛੋਟਾ ਜਿਹਾ ਛੋਟੀ ਜਿਹੀ ਵੀਡੀਓ ਸੀ ਮਤਲਬ ਮੇਹਰ ਦੀ ਜਿਹੜੀ ਮੈਂ ਬਣਾਈ, ਕਿਉਂਕਿ ਮੰਨਤ ਜੰਨਤ ਦੀ ਕਲਾਸਮੇਟਸ ਆਉਂਦੀਆਂ ਹੈ ਨਾ ਕਿ ਮੇਹਰ ਕਿੱਦਾਂ ਦਾ ਤੁਹਾਡਾ ਭਰਾ ਪੁੱਛਦਾ ਹੈ, ਤਾਂ ਮੈਂ ਬਣਾਈ ਕਿ ਉਹ ਵੀਡੀਓਜ਼ ਦੇਖਦੇ, ਵੀਡੀਓਜ਼ ਦੇ ਜ਼ਰੀਏ ਉਹ ਦੇਖ ਲੈਣਗੀਆਂ ਮੇਹਰ ਨੂੰ। ਔਰ ਜਿਹਨੇ ਜਿਹਨੇ ਦੇਖਿਆ ਨਾ, ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਮੇਹਰ ਕਿੱਦਾਂ ਦਾ ਲੱਗਾ। ਇਹ ਸਪੈਸ਼ਲੀ ਵੀਡੀਓ ਮੇਹਰ ਦੀ ਹੈ। ਔਰ ਮੈਂ ਕਿਹਾ ਚੱਲ ਇਹਦੇ ਫੋਟੋ ਨਹੀਂ ਖਿਚਾਉਂਦਾ, ਬਹੁਤ ਘੱਟ ਹੈ ਕਿਤੇ ਜ਼ਬਰਦਸਤੀ ਦੀ ਕੋਈ ਫੋਟੋ ਖਿੱਚਣੀ ਖਿੱਚੀ, ਨਹੀਂ ਤੇ ਇਹਨੂੰ ਬਿਲਕੁਲ ਵੀ ਸ਼ੌਂਕ ਨਹੀਂ ਹੈ। ਤੇ ਉਹਨਾਂ ਤੋਂ ਇਲਾਵਾ ਤੁਸੀਂ ਵੀ ਦੱਸਿਓ ਤੁਹਾਨੂੰ ਕਿੱਦਾਂ ਦਾ ਲੱਗਾ ਮੇਰਾ ਬਾਬੂ ਸਰਦਾਰ ਮਿਹਰ ਪ੍ਰਤਾਪ ਸਿੰਘ ਗੁਰਾਇਆ। ਔਰ ਏਟਥ ਕਲਾਸ ਵਿੱਚ ਆ ਤੇ ਹਾਈਟ ਇਹਦੀ ਮੇਰੇ ਤੋਂ ਲੰਮਾ ਆ, ਯਾਨੀ ਮੇਰੀ ਪੰਜ ਨੌ ਆ, ਇਹ ਪੰਜ ਦਸ ਪੰਜ ਗਿਆਰਾਂ ਹਾਈਟ ਹੋ ਚੁੱਕੀ ਹੈ ਮੇਹਰ ਦੀ, ਔਰ ਇਹ ਏਟਥ ਕਲਾਸ ਵਿੱਚ ਆ ਹਜੇ। ਤੇ ਚਲੋ ਠੀਕ ਆ ਜੀ, ਮਿਲਦੇ ਆ ਜੀ ਨੈਕਸਟ ਵਲੌਗ 'ਚ। ਇਹਨੂੰ ਇੱਥੇ ਹੀ ਬਾਏ ਬਾਏ ਕਰਦੇ ਆ। ਆ ਗਏ ਸਰਦਾਰ ਜੀ ਤੇ ਹੁਣ ਆ ਜਾਓ ਮੇਰੇ ਕੋਲ ਹੀ ਤੇ ਆਪਾਂ ਚੱਲਦੇ ਹਾਂ ਹੁਣ।